ਇਹ ਕਿਹੜੀ ਗੱਲ?
ਮੁੱਖ ਮੰਤਰੀ ਸਾਹਿਬ,
ਪਹਿਲੇ ਸਾਡੀ ਗੱਲ, ਪਹਿਲੇ ਸਾਡੀ ਗੱਲ। ਕੀ ਗੱਲ? ਸਪੀਕਰ ਸਾਹਿਬ ਨੇ, ਉਹ ਸਪੀਕਰ ਸਾਹਿਬ ਨੇ ਜਿਹਨੂੰ ਮਰਜ਼ੀ ਟਾਈਮ ਦੇਣ, ਕਸਟੋਡੀਅਨ ਨੇ ਉਹ ਕਸਟੋਡੀਅਨ ਨੇ, ਫਿਰ ਉਹਨਾਂ ਦੀ ਗੱਲ ਮੰਨਦੇ ਨਹੀਂ ਨਾ।
ਬਾਜਵਾ ਸਾਹਿਬ,
ਪਹਿਲੇ ਸਾਡੀ, ਪਹਿਲੇ ਸਾਡਾ।
ਮਾਨਯੋਗ ਮੁੱਖ ਮੰਤਰੀ ਸਾਹਿਬ ਲੀਡਰ ਆਫ the house ਨੇ, ਉਹ ਬੋਲ ਸਕਦੇ ਨੇ, ਲੈਟ ਹਿਮ ਕੰਪਲੀਟ।
ਉਹ ਨਹੀਂ ਬੰਦ ਕਰ। ਚਲੋ ਐ ਕਰਦੇ ਆ।
ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਹੱਦ ਹੈ ਯਾਰ। ਰਾਜ ਸਭਾ ਚ ਲਿਓ, ਲੋਕ ਸਭਾ ਚ ਲਿਓ, ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ, ਰਾਸ਼ਟਰਪਤੀ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ, ਤੇ ਤੁਸੀਂ ਉੱਤੇ ਇਹ ਝੂਠ ਦਾ ਪਲੰਦਾ।
ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਅੱਜ ਪੜੂੰਗਾ ਇਹਨੂੰ, ਪੜੂੰਗਾ। ਚਲੋ ਐ ਕਰੋ, ਆਹ ਇਹੀ ਡਿਬੇਟ ਕਰਨੀ ਹੈ। ਬੈਠੋ ਬੈਠੋ, ਜਿੱਥੇ ਝੂਠ ਹੋਇਆ ਟੋਕ ਦਿਓ, ਜਿੱਥੇ ਝੂਠ ਹੋਇਆ ਟੋਕ ਦਿਓ। ਹਾਂ, ਠੇਕਾ ਲੈ ਰੱਖਿਆ ਤੁਸੀਂ ਭਾਰਤੀ ਰਾਜਨੀਤੀ ਦਾ। ਹਾਂ, ਸਮਗਲਿੰਗਾਂ ਕੀਤੀਆਂ ਹੋਈਆਂ ਪੁਰਾਣੀਆਂ ਕਹਿੰਦੇ ਹੋ ਅਸੀਂ ਕਿਹਾ ਜਾ ਮਟੀਰੀਅਲ ਆ ਗਿਆ।
ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ। ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰ ਜਾਓ। ਹਾਂ ਹਾਂ, ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ।
ਮਾਨਯੋਗ ਮੁੱਖ ਮੰਤਰੀ ਸਾਹਿਬ,
ਹਾਂ, mind your language, mind your language, mind your language.
Chair ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਹਾਂ, ਅਸੀਂ ਬੰਦੇ ਦੇ ਪੁੱਤਰ ਨਹੀਂ ਹੈਗੇ। ਹਾਂ, ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ, ਹੰਕਾਰ ਬੋਲਦਾ।
ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠਣ।
ਹਾਂ,
ਸਾਰੇ ਮਾਨਯੋਗ ਮੈਂਬਰ ਸਭਾ ਨੂੰ ਤਾਕੀਦ ਕੀਤੀ ਜਾਂਦੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਉੱਪਰ ਬਿਰਾਜਮਾਨ ਹੋਣ, ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠੋ।
ਯਾਰ, ਹੱਦ ਫੇਰ ਬੋਲਦਾ ਬੰਦੇ ਦੇ ਪੁੱਤਰ ਬਣਾ। ਤੇ ਤੁਸੀਂ ਏਲੀਅਨ ਦੇ ਪੁੱਤਰ ਹੋ, ਤੁਸੀਂ ਏਲੀਅਨ ਦੇ ਪੁੱਤਰ ਹੋ। ਬੰਦੇ ਦੇ ਪੁੱਤਰ ਬੰਦੇ, ਉਹ ਬੰਦਿਆਂ ਦਾ ਨਾਮ ਵੀ ਲੈ ਦਾਂਗੇ, ਬੰਦਿਆਂ ਦਾ ਨਾਮ ਵੀ ਲੈ ਦਾਂਗੇ, ਮੈਂ ਦੱਸੂਗਾ ਸਾਰਾ ਕੁਝ। ਗੱਲ ਕਰ ਰਿਹਾ ਯਾਰ।
ਮੈਂ
ਤੁਸੀਂ ਬੈਠ ਕੇ ਗੱਲ ਸੁਣੋ। ਬੈਠੋ ਬੈਠੋ, ਜਾਣਾ ਨਹੀਂ ਹੁਣ, ਜਾਣਾ ਨਹੀਂ ਹੁਣ, ਜਾਣਾ ਨਹੀਂ। ਬੈਠੋ ਬੈਠੋ ਬੈਠੋ, ਫਿਰ ਬੈਠੋ। ਸਪੀਕਰ ਸਾਹਿਬ,
ਸਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਤੁਸੀਂ ਬੈਠੋ। ਸਾਰੇ ਮੈਂਬਰ ਸਾਹਿਬਾਨ ਬੈਠਣ। ਸਾਰੇ ਮੈਂਬਰ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਬੈਠਣ। ਸਾਰੇ ਮੈਂਬਰ ਸਾਹਿਬਾਨ ਬੈਠਣ। ਬੈਠੋ, ਬੈਠੋ।
ਪਹਿਲੇ ਮੈਨੂੰ ਦੱਸੋ, ਜੋ ਤੁਸੀਂ ਬਿਗਨਿੰਗ ਕਰਾਈ ਹੈ, ਇਸ is right? ਇੱਥੇ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ?
ਤੁਸੀਂ ਬੈਠੋਗੇ, ਮੈਂ ਗੱਲ ਦੱਸ, ਮੇਰੀ ਗੱਲ ਸੁਣੋ। ਹੁਣ ਤਾਂ ਸਪੀਕਰ,
ਨਹੀਂ, ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਸੁਣਨਾ, ਡੈਮੋਕ੍ਰੇਸੀ ਆ ਇਹ?
ਹੁਣ ਸਪੀਕਰ ਦੀ ਗੱਲ ਸੁਣੋ।
ਕਾਹਦੀ ਡੈਮੋਕ੍ਰੇਸੀ ਹੈ? ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸਟਰਬ ਨਹੀਂ ਕਰ ਸਕਦੇ। ਚੱਕ ਕੇ ਆ ਗਏ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਉਹਦੇ ਕਿਸਾਨਾਂ ਦਾ ਹੇਜ ਆ ਗਿਆ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ, ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ।
CM ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਸਪੀਕਰ ਸਾਹਿਬ
ਬੈਠੋ ਜੀ, ਬੈਠੋ, ਬੈਠੋ, ਬੈਠੋ। ਚੀਮਾ ਸਾਹਿਬ ਬੈਠੋ, ਚੀਮਾ ਸਾਹਿਬ ਬੈਠੋ।
ਬੋਲਦੇ ਕਿੰਨੇ ਤੁਸੀਂ?
CM ਸਾਹਿਬ, CM ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਬੋਲਦੇ ਕਿਵੇਂ ਹੋ?
ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ।
ਪ੍ਰਧਾਨ ਜੀ,
CM ਸਾਹਿਬ ਚੇਅਰ ਨੂੰ ਐਡਰੈਸ ਕਰਨਗੇ। CM ਸਾਹਿਬ।
ਪ੍ਰਧਾਨ ਜੀ, ਗੱਲ ਕਰੋ। ਪ੍ਰਧਾਨ ਜੀ ਕੀ ਕਰਨਗੇ? ਆਹ ਪ੍ਰਧਾਨ ਹੈ ਜਦੋਂ ਮੈਂ ਇੱਥੇ ਹੈ। ਆਹ ਹੰਕਾਰ ਹੈ ਸਰ, ਮੈਨੂੰ ਹੰਕਾਰ ਕਹਿੰਦੇ ਨੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੋ।
ਮੈਂ ਆ ਇੱਥੇ, ਇੱਥੇ ਕੋਈ ਨਹੀਂ ਰਿਹਾ। ਹਾਂ, ਗੱਲਾਂ ਕਰਦੇ ਹੋ, ਗੱਲਾਂ ਅੰਮੀ ਜਾਨ ਤੱਕ ਜਾਣਗੀਆਂ ਫਿਰ, ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾਣਗੀਆਂ ਫਿਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ,
ਆ ਚੱਲ ਇੱਥੇ ਕੀ? What you mean by that? ਸਾਡੇ ਮੋਬਾਈਲ ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ।
ਮੁੱਖ ਮੰਤਰੀ ਸਾਹਿਬ,
ਮੈਂ 150 ਰੁਪਇਆ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ, ਪਤਾ ਲੱਗੂ ਤੁਹਾਨੂੰ।
ਕਦੀ ਦਿਹਾੜੀਦਾਰ ਆ ਗਏ, ਕਦੀ ਮੋਬਾਈਲ ਆ ਗਿਆ, ਕਦੀ ਮਟੀਰੀਅਲ ਆ ਗਿਆ।
ਦੂਜਾ ਮਾੜਾ, ਤੁਸੀਂ ਸਹੀ ਹੋ। ਕਿਉਂ ਮੈਂ ਆਵਾਂ? ਕਿਉਂ ਆਵਾਂ ਤੁਹਾਡੇ ਕੋਲ? ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਕੋਲ ਕਿਉਂ ਆਵਾਂ?
ਸਾਰੇ ਮਾਣਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਆਇਆ ਕਿਉਂ ਕਰਦੇ ਹੋ? ਆ ਛੱਡੋ,
ਸਾਰੇ ਮਾਣਯੋਗ ਮੈਂਬਰ ਆਪਣੇ ਆਪਣੇ। CM ਸਾਹਿਬ, ਇੱਕ ਮਿੰਟ। ਮੰਤਰੀ ਜੀ ਬੈਠੋ, ਮੰਤਰੀ ਸਾਹਿਬਾਨ ਬੈਠਣ। ਚੀਮਾ ਜੀ ਬੈਠੋ ਤੁਸੀਂ, ਚੀਮਾ ਜੀ ਬੈਠੋ, ਬਾਜਵਾ ਸਾਹਿਬ ਬੈਠੋ,
ਬਾਹਰੋਂ ਨਹੀਂ ਲਾ ਰਹੇ ਤਾਲਾ, ਬਾਹਰੋਂ ਨਹੀਂ ਲਾ ਰਹੇ, ਅੰਦਰੋਂ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ। ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਣਦੇ ਹੋ ਰੋਜ਼
ਰੋਜ਼ ਭੱਜਦੇ ਹੋ।
ਰੋਜ਼ ਭੱਜਦੇ ਹੋ। ਹਾਂ, ਤਾਲਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਵਿਪਕਸ਼ ਬੈਠਾ ਰਹੇ, ਲੋਕਤੰਤਰ ਨੂੰ ਬਚਾਈਏ।
ਬੈਠੋ ਜੀ, ਬੈਠੋ, ਬੈਠੋ, ਬੈਠੋ।